ਭਾਈ ਸਿੰਘ ਨੂੰ ਬੇਨਤੀ ਹੈ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਲੱਗਿਆ ਬੇਨਤੀ ਸੁਣੋ ਥੋੜੇ ਜਿਹਾ ਟਾਈਮ ਦੀ ਬੇਨਤੀ ਹੈ ਅਰਜਾ ਹੈ ਮੇਰੇ ਪੰਜਾਬੀ ਭਰਾਵਾਂ ਨੂੰ ਮੇਰੇ ਹਰ ਪਿੰਡ ਹਰ ਸ਼ਹਿਰ ਪਿੰਡਾਂ ਵਿੱਚ ਵਸਦੇ ਭਰਾਵਾਂ ਨੂੰ ਕਿ ਭਾਈ ਹੁਣ ਆਪਣੇ ਕੋਲੇ ਵਕਤ ਹੈ ਹੁਣ ਆਪਣੇ ਕੋਲੇ ਵੇਲਾ ਹੈ ਨਸ਼ਾ ਆਪਦੇ ਆਪ ਖਤਮ ਕਰਨ ਦਾ ਪਿੰਡਾਂ 'ਚ ਵੋਟਾਂ ਨੇ ਸਰਪੰਚੀ ਦੀਆਂ ਕਿਤੇ ਉਹੀ ਨਾ ਹੋਵੇ ਆਪਾਂ 5 ਸਾਲ ਫੇਰ ਰੁਕਦੇ ਰਹੀਏ ਸਰਪੰਚ ਨੂੰ ਗੁਰਦੁਆਰੇ ਉਹਨੂੰ ਸਰਪੰਚ ਚੁਣੋ ਉਹਨੂੰ ਵੋਟਾਂ ਪਾਓ ਜੋ ਗੁਰਦੁਆਰੇ ਗੁਰੂ ਘਰ ਖੜਕੇ ਜੋ ਸਿੱਖ ਹੈ ਮੰਦਰ ਚ ਖੜਕੇ ਜੋ Hindu ਹੈ Muslim ਹੈ ਮਸਜਿਦ ਚ ਕੜਕੇ ਜੋ ਸੌਂ ਖਾਵੇ ਵੀ ਮੇਰੇ ਪਿੰਡ ਚ ਨਿਸ਼ਾਨੀ ਬਿਕਨਦਾ ਮੈਂ 5 ਸਾਲਾ ਮੇਰੇ ਪਿੰਡ ਚ ਨਸ਼ਾ ਮੈਂ ਬਿਕਣੇ ਜਾਂਦਾ ਜੇ ਚੁੰਡੀ ਨਸ਼ਾ ਵੇਚ ਗਿਆ ਤਾਂ ਮੇਰੇ ਗਾਲ ਤੇ ਛੱਤਰਾਂ ਦਾ ਹਾਰ ਪਾ ਲਿਓ ਮੇਰੇ ਪਿੰਡ ਚ ਮੌਤ ਨਹੀਂ ਹੁੰਦੀ ਜਿਹੜੇ ਪਿੰਡਾਂ ਚ ਮੌਤਾਂ ਹੁੰਦੀਆਂ ਨਸ਼ੇ ਨਾਲ ਜਾਂ ਜਿਹੜੇ ਪਿੰਡਾਂ ਚ ਸਮਾਨ ਨਸ਼ਾ ਵਿਕਦਾ ਹੈ ਉਹ ਪਿੰਡ ਚ ਬੰਦਾ ਗੋਲੂ ਘਰ ਜਾ ਕੇ ਸੌਂ ਖਾਵੇ ਵੀ ਜੇ ਮੇਰੇ ਪਿੰਡ 'ਚ ਮੌਤ ਹੋ ਗਈ ਤਾਂ ਬਰੋਬਰ ਮੌਤ ਹੋ ਮੇਰੀ ਜਾਂ ਮੇਰੇ ਪਰਿਵਾਰ ਦੀ ਤਾਂ ਸਰਪੰਚੀ ਦਿਓ ਨਹੀਂ ਤਾਂ दारू ਵੰਡੀ ਜਾਂਦੇ ਨੇ ਲੋਕ ਪਿੰਡਾਂ 'ਚ ਸ਼ਰਾਬਾਂ ਵੰਡੀ ਜਾਂਦੇ ਨੇ ਬਾਹੜੀਆਂ 'ਚ ਪਰ ਪਰ ਪਈ ਜਾਂਦੇ ਨੇ ਹਨਾ ਉਹੀ ਬਾਹਾਂ ਹੋਈ ਘਾੜਾ ਫੇਰ ਚੱਲੀ ਜਾਂਦਾ ਫਿਰ ਉਹਨਾਂ ਨੇ 5 ਸਾਲ ਕਿੱਥੋਂ ਕੰਮ ਸਹੀ ਕਰਦੇ ਆ ਚਿੱਟੇ ਕੱਪੜੇ ਪਾ ਕੇ ਠਾਣਿਆਂ 'ਚ ਹੀ ਜਾਣਾ ਫਿਰ ਤਾਂ ਮੁੰਛੀਆਂ ਐਸਐਚਓ ਨੂੰ ਵੀ ਖਾਣੇ ਆ ਖਵਾਉਣੇ ਆ ਹਨਾ ਲੋਕਾਂ ਦੀਆਂ ਲਾਈਆਂ ਨੂੰ ਲੈ ਕੇ ਜਾਣਾ ਦੋਨੇ ਪਾਸਿਓਂ ਦਲਾਲੀ ਕਰਨੀ ਆ ਇਹੀ ਕੰਮ ਹੁੰਦਾ ਹੈ ਹਾਲਾਂ ਨਹੀਂ ਤਾਂ ਸਰਪੰਚ ਦਾ ਕੰਮ ਹੀ ਨਹੀਂ ਥਾਣੇ ਜਾਣਦਾ ਯਾਰ ਨਾ ਕਿਸ ਨੂੰ ਜਾਣ ਦੇਣਾ ਪਿੰਡ ਦੇ ਬੰਦੇ ਨੂੰ ਨਾ ਆਪ ਜਾਣਾ ਸਰਪੰਚ ਦਾ ਕੰਮ ਤਾਂ ਹੁਣ ਉੱਥੇ ਹੀ ਆ ਗਲੀ ਪੱਕੀ ਕਰਵਾ ਦਾਂਗੇ ਨਾਲੀ ਪੱਕੀ ਕਰਵਾ ਦਾਂਗੇ ਮੈਂ ਹਾਲੇ ਤੱਕ ਇੱਕ ਬੰਦਾ ਪਿੰਡ ਦਾ ਸਰਪੰਚ ਉੱਠ ਕੇ ਆਇਆ ਇੱਕ ਥਾਪਰੇ ਗੁਰੂ ਘਰ ਖੜਕੇ ਵੀ ਮੈਂ ਪਿੰਡ ਜੇ ਨਿਸ਼ਾਨੀ ਲਗਾਉਂਦਾ ਨਾ ਵੀ ਮੈਂ ਔਰ ਕੱਖ ਨਹੀਂ ਕਰਾਉਂਦਾ ਪਿੰਡ ਜੇ ਨਿਸ਼ਾਨੀ ਬੇਕਰਦਾ ਗਰਾਊਂਡ ਬਣਾਉਂਗਾ ਪਿੰਡਾਂ ਦੀ ਜਿਹੜੀ ਸਰਪੰਚਾਇਤ ਉੱਥੇ ਗਰਾਊਂਡ ਬਣਾ ਕੇ ਬੱਚਿਆਂ ਨੂੰ ਖੇਡਣ ਵਾਲੇ ਪਾਸੇ ਲਾਉਂਗਾ ਸਕੂਲ ਕਿਸੇ ਨੂੰ ਪ੍ਰਾਈਵੇਟ ਸਕੂਲ ਚ ਜਵਾਨ ਦੀ ਲੋੜ ਨਹੀਂ ਜਿਹੜਾ ਪਿੰਡ ਸਕੂਲ ਆ ਉਹਨੂੰ ਐਹਾ-ਇਆ ਬਣਾ ਦਾਂਗੇ ਵੀ ਇੱਥੇ ਆਈਪੀਐਸ ਪੀਐਸ ਸ ਨਿਕਲ ਗਏ ਕੋਈ ਬਾੜੀ ਵੱਡੀ ਗੱਲ ਨਹੀਂ ਕੋਈ ਬਹੁਤ ਹੀ ਖਰਚੇ ਵਾਲੀ ਗੱਲ ਨਹੀਂ ਇਹ ਨਾਰਮਲ ਗੱਲ ਆ ਹਰੇਕ ਪਿੰਡ ਵਾਸਤੇ ਕਿਉਂ ਆਪਾਂ ਬੜਾ ਖਰਚਾ ਕਰ ਦਿੰਨੇ ਆ ਹੋਰ ਸਮਾਗਮਾਂ ਤੇ ਸੋ ਭਾਈ ਜਾਗੋ ਮਾਤ ਤੋਂ ਬਾਅਦ ਇਹ ਵਾ ਚੱਕੋ ਖਾਬਰੇ ਕਿਤੇ 20 ਪਿੰਡਾਂ ਚ 50 ਪਿੰਡਾਂ ਚ ਇਹੋ ਜਿਹੇ ਬੰਦੇ ਹਸਾਪੈਂਚ ਇੱਕ ਥਾਪੜ ਦੇਣ ਵੀ ਅਸੀਂ ਆਦੇ ਪਿੰਡਾਂ ਚ ਨਿਸ਼ਾਨੀ ਬਿਗਰੰਦੇ ਪਰ ਮੈਨੂੰ ਲੱਗਦਾ ਕਿਉਂਕਿ ਯਾਰ ਸਾਡੇ ਏਰੀਆ ਸਾਰੇ ਕਿਤੇ ਮੈਨੂੰ ਸਾਰੇ ਪਿੰਡਾਂ ਦੇ ਸਰਪੰਚਾਂ ਦੀ ਮੋਸਟਲੀ ਆਊਟ ਆਫ 80 ਜਾਂ 7000 ਚੋਂ 100 ਚੋਂ 80 ਜਾਂ 70 ਬੰਦੇ ਇਹ ਜਿਹੜੇ ਨਸ਼ਾਬੇ ਚ ਦੇ ਰਹੇ ਨੇ ਉਹ ਅੱਜ ਗੱਲ ਇਲੈਕਸ਼ਨਾਂ ਚ ਮੂਰੇ ਲੱਗੇ ਹੋਏ ਨੇ ਤੇ ਸਾਡੇ ਲੋਕ ਉਹਨਾਂ ਦੀ ਵਾਹਵਾ ਕਰਦੇ ਨੇ ਉਹਨਾਂ ਦੀ ਯਾਯਾ ਕਰ ਕਰਦੇ ਨੇ ਦਾਗੂਆਂ ਦੀਆਂ ਬਾਲਟੀਆਂ ਮੈਂ ਪੁੱਕੀ ਫੀਮਾ ਸਿਗਨੇਚਰ ਅੱਡ ਚੱਟਾ ਅੱਡ ਤੈਰ ਆਪਾਂ ਕੀ ਕਰਨਾ ਜਾਂ ਤਾਂ ਲੀਡਰਾਂ ਦੇ ਚਮਚੇ ਨੇ ਇਹ ਗੱਲ ਮੈਂ ਕਹਾਂ ਵੱਡੇ ਲੀਡਰਾਂ ਦੇ ਚਮਚੇ ਨੇ सरपंच चाहिए चाहिंदा जेड़ा एसएसपी ਨਾਲ ਵੀ डीसी ਨਾਲ ਵੀ ਅੱਖਾਂ ਚੱਖ ਪਾ ਕੇ ਗੱਲ ਕਰ ਲੈ ਪਿੰਡ ਦਾ ਕੰਮ ਕਰਾ ਲੈ ਨਾ ਕਿ ਠਾਣੇ ਚ ਜਾ ਕੇ ਇਹ ਵਾਲੋ ਥੱਲੋਂ ਟੇਬਲ ਤੋਂ ਥੋੜੇ ਤੁਸੀਂ ਰੱਖੋ ਥੋੜੇ ਮੈਂ ਉਹ ਕਰਨ ਵਾਲਾ ਨਹੀਂ चाहिंदा ਨਸ਼ੇ ਆ ਜੀ ਕੀ ਮਜਾ ਆ ਪਿੰਡ ਚ ਨਸ਼ਾ ਵੇਖਦੇ सरपंच ਕਾਇਮ ਹੋਵੇ ਜੁੱਤੀ ਵਾਲਾ ਹੋਵੇ ਉਹ ਸਰਪੰਚੀ ਉਹ ਖੜੇ ਜਿਹੜੇ ਬੇਚਦਿਆਂ ਪਹਿਲਾਂ ਉਹ ਸੀ ਤਿੰਨ ਤਿੰਨ ਪਲਾਂ ਤੋਂ ਪਹਿਲਾਂ ਸੋ ਭਾਈ ਤਾਕੜੇ ਹੋ ਕੇ ਗੁਰਦੁਆਰੇ ਲੈ ਜਾ ਕੇ ਸੌਂਹ ਪਵਾਉ ਸਰਪੰਚਾਂ ਨੂੰ ਵੀ ਆ ਸੌਂਹ ਖਾ ਵੀ ਪਿੰਡ ਚ ਜੇ ਚੁੰਡੀ ਵੀ ਨਸ਼ਾ ਵੇਖਦਾ ਉਸਨੇ ਕਹਿਤਾ ਪਿੰਡ ਚ ਨਸ਼ਾ ਮਿਕਦਾ ਤਾਂ ਤੇਰੀ ਯੁੱਟੀਆਂ ਦਾ ਹਰ ਪਵਾਵਾਂਗੇ ਤੂੰ ਆ ਆ ਪਾਵੇਂਗਾ ਸਰਪੰਚ ਸਾਰੀ ਪਾ ਬਰਾ ਯਾਰ ਸਰਪੰਚ ਨੂੰ ਸ਼ਾਬਿਕਣਾ ਮੰਨ ਕਰਵਾ ਸਕਦਾ ਸੋ ਭਾਈ ਇਹ ਗੱਲ ਤਾਂ ਗੌਰ ਕਰਿਓ ਸ਼ੇਅਰ ਕਰਦੇ ਹੋ ਵੱਧ ਤੋਂ ਵੱਧ ਚੰਗੀ ਲੱਗੀ ਹੋਵੇ ਵਾਹ ਵੱਧ ਘੱਟ ਬੋਲਗੇ ਮਾਫ ਕਰਿਓ ਕਿਉਂਕਿ ਭਾਈ ਯਾਰ ਅਸੀਂ ਕਿੰਨਾ ਲੜੀ ਜਾਈਏ ਹੁਣ ਲੋਕਾਂ ਨੂੰ ਵੀ ਚਾਹੀਦਾ ਨਾ ਉਹਨੂੰ ਵੋਟਾਂ ਦੇ ਉਹ ਬੋਲਣ